ਜਦੋਂ ਤੋਂ ਨਰਿੰਦਰ ਮੋਦੀ ਕਿਸਾਨ ਅੰਦੋਲਨ ਦੇ ਅੱਗੇ ਹਾਰ ਗਿਆ, ਗੋਡੇ ਟੇਕ ਗਿਆ ਔਰ ਉਹਨਾਂ ਨੇ ਤਿੰਨ ਕਾਲੇ ਖੇਤੀ ਕਾਨੂੰਨ ਵਾਪਸ ਲੈ ਲਏ, ਉਸ ਤੋਂ ਬਾਅਦ ਜਿਹੜਾ ਇੱਕ ਰਿਵੈਂਜ ਦੀ ਭਾਵਨਾ ਦੇ ਨਾਲ ਉਹ punjab ਤੇ ਸਿੱਖਾਂ ਦੇ ਨਾਲ ਇੱਕ ਬਦਲਾਖੋਰੀ ਦੀ ਨੀਤੀ ਦੇ ਨਾਲ ਕੰਮ ਕਰ ਰਹੇ ਨੇ। ਹਿੰਦੁਸਤਾਨ ਦੀ ਸਰਕਾਰ ਉਹ ਸਾਰੀ ਚੀਜ਼ ਨੂੰ ਕਿਵੇਂ ਆਪਣਾ ਇੱਕ ਝੂਠਾ ਬਿਰਤਾਂਤ ਸਿਰਜ ਕੇ, ਨੈਰੇਟਿਵ ਸਿਰਜ ਕੇ ਇਹ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਿਰਫ ਬਾਹਰੋਂ ਵਿਦੇਸ਼ਾਂ ਤੋਂ ਜਿਹੜੇ ਸਿੱਖ ਬੈਠੇ ਨੇ, ਇਹੀ punjab ਦੇ ਵਿੱਚ ਇੱਕ ਸਮੱਸਿਆ ਕ੍ਰੀਏਟ ਕਰ ਰਹੇ ਨੇ, ਬਣਾ ਰਹੇ ਨੇ। punjab ਦਾ ਜਿਹੜਾ ਸਿੱਖ ਹੈ ਉਹ ਸ਼ਾਂਤ ਹੈ, ਉਹ ਸਾਡੇ ਨਾਲ ਹੈ। ਜਿਹੜੀ ਲੜਾਈ ਅਸੀਂ ਹਿੰਦੁਸਤਾਨ ਦੇ ਨਾਲ ਲੜਨੀ ਸੀ ਟਾਰਗੇਟ ਕਿਲਿੰਗ ਦੇ ਖਿਲਾਫ, ਜਿਹੜੇ ਸਾਡੇ ਹੱਕ ਹਕੂਕ ਖੋਏ ਜਾ ਰਹੇ ਨੇ, ਉਹ ਹਿੰਦੁਸਤਾਨ ਸਾਡੇ ਅੰਦਰੂਨੀ ਮਾਮਲਿਆਂ ਦੇ ਵਿੱਚ ਉਸ ਨੂੰ ਵਰਤੇਗਾ ਔਰ ਸਾਡੀ ਜਿਹੜੀ ਜਿਹਨੂੰ ਆਪਾਂ ਮੋਡਰੇਟ ਸਿੱਖ ਤੇ ਹਾਰਡਲਾਈਨਰ ਸਿੱਖ ਕਹਿੰਦੇ ਆ, ਜਿਹਨੂੰ ਜਰਨਲਿਸਟ ਕਹਿੰਦੇ ਨੇ, ਉਹਨਾਂ ਦੇ ਵਿੱਚ ਲੜਾਉਣ ਦੀ ਵੀ ਹੁਣ ਕੋਸ਼ਿਸ਼ ਹੋਏਗੀ, ਉਹਨਾਂ ਦੇ ਵਿੱਚ ਵੀ ਪਾੜਾ ਵਧਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਸਾਨੂੰ ਸਮਝਣ ਦੀ ਲੋੜ ਹੈ ਕਿ 70 ਸਾਲ ਤੋਂ ਵੱਧ ਉਮਰ ਦਾ ਜਿਹੜਾ ਨੌਜਵਾਨ ਹੈ, ਬਜ਼ੁਰਗ ਨੌਜਵਾਨ, ਉਹਨੇ ਇੰਨਾ ਵੱਡਾ ਕਦਮ ਲੈ ਕਿਉਂ ਲਿਆ? ਦੋ ਉਹਨਾਂ ਦੇ ਬੇਟੇ ਨੇ, ਦੋਨੇ ਲਾਇਰ ਨੇ, ਉਹ ਖੁਦ ਡਬਲ ਐਮਏ ਨੇ ਔਰ 1980 ਤੋਂ ਉਹ ਸੰਘਰਸ਼ ਦੇ ਨਾਲ ਨੇ। ਦਰਬਾਰ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਜਦੋਂ ਧਰਮਯੁੱਧ ਮੋਰਚਾ ਸੀ ਉਹਦੇ ਵਿੱਚ ਹਿੱਸਾ ਪਾਇਆ ਸੀ। ਇਹ ਜਿਹੜੇ ਪੋਲੀਟੀਸ਼ੀਅਨਸ ਵੱਖ-ਵੱਖ ਸੁਰਾਂ ਦੇ ਨਾਲ ਵੱਖ-ਵੱਖ ਬੰਸਰੀਆਂ ਵਜਾ ਰਹੇ ਨੇ, ਕੋਈ ਉਹਨਾਂ ਨੂੰ ISI ਦਾ ਏਜੰਟ ਕਹਿ ਰਿਹਾ, ਕੋਈ ਉਹਨਾਂ ਦੇ ਭਰਾ ਕਰਕੇ ਕਾਂਗਰਸ ਨਾਲ ਜੋੜ ਰਿਹਾ, ਕੋਈ ਸਾਜ਼ਿਸ਼ ਕਹਿ ਰਿਹਾ, ਇਹ ਸਭ ਮਨਘੜਤ ਝੂਠੀਆਂ ਗੱਲਾਂ ਨੇ। ਜੇਕਰ ਅਕਾਲ ਤਖਤ ਸਾਹਿਬ ਨੂੰ ਲੱਗਦਾ ਕਿ ਕਿਸੇ ਜਾਂਚ ਦੀ ਲੋੜ ਹੈ ਤੇ ਫਿਰ ਅਕਾਲ ਤਖਤ ਸਾਹਿਬ ਆਪ ਜਾਂਚ ਕਰੇ, ਆਪ ਪੁੱਛੇ ਨਰੈਣ ਸਿੰਘ ਨੂੰ ਕਿ ਉਹਨੇ ਇੰਨਾ ਵੱਡਾ ਸਟੈਪ ਕਿਉਂ ਲਿਆ, ਕਿ ਉਹਨਾਂ ਦੀ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਜਿਸ ਤਰੀਕੇ ਦੇ ਨਾਲ ਉਹਨਾਂ ਦੀ ਦਸਤਾਰ ਲਾਹੀ ਗਈ ਹੈ, ਖਾਸ ਤੌਰ ਤੇ ਨਿਸ਼ਾਨਾ ਬਣਾ ਕੇ ਅਕਾਲੀ ਦਲ ਦੇ ਕਿਸੇ ਆਗੂ ਵੱਲੋਂ ਦਸਤਾਰ ਲਾਹੀ ਗਈ ਹੈ, ਉਹ ਬਹੁਤ ਨਿੰਦਨਯੋਗ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਸ ਤਰੀਕੇ ਦੇ ਨਾਲ ਦਸਤਾਰ ਦੀ ਬੇਅਦਬੀ ਹੋਈ, ਜਿਸ ਤਰੀਕੇ ਦੇ ਨਾਲ ਸਾਡੇ ਵਿੱਚ ਏਕਾ ਹੋ ਸਕਦਾ, ਏਕਾ ਕਰਨਾ ਚਾਹੀਦਾ, ਕਿਉਂਕਿ ਮਸਲੇ ਬਹੁਤ ਨੇ, ਮਸਲੇ ਬਹੁਤ ਨੇ, ਲੜਾਈ ਬਹੁਤ ਲੰਬੀ ਹੈ, ਪਹਿਲਾਂ ਹੀ 40 ਸਾਲ ਹੋ ਗਏ ਨੇ, ਪਤਾ ਨਹੀਂ ਅੱਗੇ ਕਿੰਨੇ ਸਾਲ ਹੋਰ ਚੱਲਣੀ ਹੈ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀ, dal khalsa ਦੇ ਸੱਦੇ ਤੇ ਪੰਥ ਅਤੇ punjab ਦੀ ਹੋਣੀ ਅਤੇ ਉਹਦੇ ਭਵਿੱਖ ਲਈ ਚਿੰਤਤ ਵੀਰੋ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵੀਰ ਭੈਣ, ਜਿਹੜਾ ਇਹ ਇਕੱਠ ਮੋਗੇ ਦੀ ਧਰਤੀ ਤੇ ਸੱਦਿਆ ਗਿਆ ਹੈ, ਇਹਦਾ ਮਨੋਰਥ punjab ਦੇ ਤੇ ਜਿਹੜੇ ਅੰਤਰਰਾਸ਼ਟਰੀ ਹਾਲਾਤ ਸਾਡੇ ਸਾਹਮਣੇ ਬਣੇ ਨੇ, ਕੌਮ ਦੇ ਸਾਹਮਣੇ, ਉਸ ਨੂੰ ਮੁਖਾਤਬ ਹੋਣਾ ਸੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਜਿਹੜੇ ਪੋਲੀਟੀਕਲ ਪਾਰਟੀਆਂ, ਰਾਜਨੀਤਿਕ ਪਾਰਟੀਆਂ, ਪੰਥਕ ਜਥੇਬੰਦੀਆਂ ਦੇ ਮੁਖੀ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਜਿਹੜੀ ਲੋਕਲ ਯੂਨਿਟ ਹੈ, ਜਗਜੀਤ ਸਿੰਘ ਖੋਸਾ, ਸੁਰਜੀਤ ਸਿੰਘ ਖਾਲਿਸਤਾਨੀ, ਸਾਰਸ ਸਿੰਘ ਬ੍ਰਹਮਕੇ ਅਤੇ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਲੋਕਲ ਜਥੇਦਾਰ ਨੇ ਭਾਈ ਬਲਰਾਜ ਸਿੰਘ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਜਿਨ੍ਹਾਂ ਨੇ ਅੱਜ ਦਾ ਇਹ ਸਮਾਗਮ ਕਰਾਉਣ ਦੇ ਵਿੱਚ ਭਰਪੂਰ ਯੋਗਦਾਨ ਪਾਇਆ। ਜਿਹੜੇ ਹਾਲਾਤ ਸਾਡੇ ਸਾਹਮਣੇ ਬਣੇ ਨੇ ਪਿਛਲੇ ਕੁਝ ਸਮੇਂ, ਵੈਸੇ ਤਾਂ ਕੌਮ ਇੱਕ ਜਦੋਜਹਿਦ ਦੇ ਵਿੱਚ ਪਿਛਲੇ 40 ਸਾਲ ਤੋਂ ਲੰਘ ਰਹੀ ਹੈ ਔਰ ਇਹਨਾਂ 40 ਸਾਲਾਂ ਦੇ ਵਿੱਚ ਬਹੁਤ ਖੂਨ ਡੁੱਲਿਆ, ਬਹੁਤ ਸ਼ਹਾਦਤਾਂ ਹੋਈਆਂ, ਨਜ਼ਰਬੰਦੀਆਂ ਹੋਈਆਂ। ਜਿਹੜੇ ਹੱਕ ਹਕੂਕ ਦੇ ਲਈ ਧਰਮਯੁੱਧ ਮੋਰਚਾ ਲਾਇਆ ਗਿਆ, ਉਸ ਮੋਰਚੇ ਦਾ ਨਤੀਜਾ ਇਹ ਨਿਕਲਿਆ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਹੱਕ ਹਕੂਕ ਮਿਲੇ ਨਹੀਂ, ਜੋ ਸੀ ਉਹ ਵੀ ਖੋਹ ਲਏ ਗਏ। ਜਿਸ ਤਰੀਕੇ ਦੇ ਨਾਲ ਸਾਡੇ ਨਾਲ ਇੱਕ ਵਰਤਾਰਾ ਵਾਪਰ ਰਿਹਾ, ਉਹ ਪਿਛਲੇ ਕੁਝ ਸਾਲਾਂ ਤੋਂ, ਖਾਸ ਤੌਰ ਤੇ ਜਦੋਂ ਤੋਂ ਨਰਿੰਦਰ ਮੋਦੀ ਕਿਸਾਨ ਅੰਦੋਲਨ ਦੇ ਅੱਗੇ ਹਾਰ ਗਿਆ, ਗੋਡੇ ਟੇਕ ਗਿਆ ਔਰ ਉਹਨਾਂ ਨੇ 3 ਕਾਲੇ ਖੇਤੀ ਕਾਨੂੰਨ ਵਾਪਸ ਲੈ ਲਏ, ਉਸ ਤੋਂ ਬਾਅਦ ਜਿਹੜਾ ਇੱਕ ਰਿਵੈਂਜ ਦੀ ਭਾਵਨਾ ਦੇ ਨਾਲ ਉਹ punjab ਤੇ ਸਿੱਖਾਂ ਦੇ ਨਾਲ ਇੱਕ ਬਦਲਾਖੋਰੀ ਦੀ ਨੀਤੀ ਦੇ ਨਾਲ ਕੰਮ ਕਰ ਰਹੇ ਨੇ, ਉਸ ਨੂੰ ਵਿਸ਼ੇਸ਼ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਕਨਵੈਨਸ਼ਨ ਨੂੰ ਸੱਦਣ ਦਾ ਪ੍ਰੋਗਰਾਮ ਬਣਿਆ। ਵਿਦੇਸ਼ਾਂ ਦੇ ਵਿੱਚ ਜਿਹਨੂੰ ਟਾਰਗੇਟ ਕਿਲਿੰਗ ਕਹਿੰਦੇ ਨੇ, ਮਿੱਥ ਕੇ ਸਿੱਖਾਂ ਨੂੰ ਜਿਵੇਂ ਨਿਸ਼ਾਨਾ ਬਣਾਇਆ ਜਾ ਰਿਹਾ, ਉਸ ਨੇ ਵੀ ਸਾਡੀ ਚਿੰਤਾ ਵਧਾਈ। ਔਰ ਦੇਖੋ ਕਿ ਹਿੰਦੁਸਤਾਨ ਦੀ ਸਰਕਾਰ ਉਹ ਸਾਰੀ ਚੀਜ਼ ਨੂੰ ਕਿਵੇਂ ਆਪਣਾ ਇੱਕ ਝੂਠਾ ਬਿਰਤਾਂਤ ਸਿਰਜ ਕੇ, ਨੈਰੇਟਿਵ ਸਿਰਜ ਕੇ ਇਹ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਿਰਫ ਬਾਹਰੋਂ ਵਿਦੇਸ਼ਾਂ ਤੋਂ ਜਿਹੜੇ ਸਿੱਖ ਬੈਠੇ ਨੇ ਇਹੀ punjab ਦੇ ਵਿੱਚ ਇੱਕ ਸਮੱਸਿਆ ਕ੍ਰੀਏਟ ਕਰ ਰਹੇ ਨੇ, ਬਣਾ ਰਹੇ ਨੇ। punjab ਦਾ ਜਿਹੜਾ ਸਿੱਖ ਹੈ ਉਹ ਸ਼ਾਂਤ ਹੈ, ਉਹ ਸਾਡੇ ਨਾਲ ਹੈ। ਇਸ ਹਿੰਦੁਸਤਾਨ ਦੇ ਇਸ ਬਿਰਤਾਂਤ ਨੂੰ ਤੋੜਨ ਲਈ ਵੀ ਜ਼ਰੂਰੀ ਸੀ ਕਿ ਅੱਜ ਦੀ ਇਸ ਕਨਵੈਨਸ਼ਨ ਨੂੰ ਸੱਦਿਆ ਜਾਂਦਾ, ਸਾਰੀਆਂ ਪੰਥਕ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਸੱਦ ਕੇ ਇਸ ਦਾ ਜਵਾਬ ਦੇਣ ਲਈ ਇੱਕ ਸਾਂਝੀ ਰਾਏ ਤੇ ਸਾਂਝੀ ਰਣਨੀਤੀ ਬਣਾਈ ਜਾਂਦੀ।
ਘਟਨਾਵਾਂ ਇੰਨੀ ਤੇਜ਼ੀ ਨਾਲ ਚੱਲ ਰਹੀਆਂ ਨੇ, ਇੰਨੀ ਤੇਜ਼ੀ ਨਾਲ ਘਟਨਾਵਾਂ ਵਾਪਰ ਰਹੀਆਂ ਨੇ ਕਿ ਕਈ ਵਾਰ ਇਸ ਤਰ੍ਹਾਂ ਲੱਗਦਾ ਕਿ ਸਿੱਖ ਜਿਹੜੇ ਨੇ ਉਹ ਪਛੜ ਰਹੇ ਨੇ, ਅਸੀਂ ਪਿੱਛੇ ਰਹਿ ਰਹੇ ਹਾਂ। ਜਦੋਂ ਸਮਾਗਮ ਨੂੰ ਕਰਨ ਦਾ ਮਨ ਬਣਾਇਆ ਸੀ, ਉਦੋਂ ਹਾਲਾਤ ਹੋਰ ਸੀ, ਬਟ ਜਿਹੜੀ ਕੱਲ ਦਰਬਾਰ ਸਾਹਿਬ ਦੇ ਵਿੱਚ ਘਟਨਾ ਵਾਪਰ ਗਈ, ਉਹਦੇ ਨਾਲ ਹੋਰ ਹਾਲਾਤ ਇੱਕ ਨਵੀਂ ਕਰਵਟ ਲੈ ਗਏ। ਸਾਨੂੰ ਉਹ ਜਿਹੜੀ ਘਟਨਾ ਕੱਲ ਵਾਪਰੀ ਏ, ਇਹ ਕੋਈ ਛੋਟੀ ਘਟਨਾ ਨਹੀਂ ਹੈ। ਇਹਦੇ ਅੱਗੇ ਇੱਕ ਨਤੀਜੇ ਨਿਕਲਣਗੇ, ਇਹਦੇ ਸਿੱਟੇ ਨਿਕਲਣਗੇ। ਔਰ ਜਿਹੜੀ ਲੜਾਈ ਅਸੀਂ ਹਿੰਦੁਸਤਾਨ ਦੇ ਨਾਲ ਲੜਨੀ ਸੀ ਟਾਰਗੇਟ ਕਿਲਿੰਗ ਦੇ ਖਿਲਾਫ, ਜਿਹੜੇ ਸਾਡੇ ਹੱਕ ਹਕੂਕ ਖੋਏ ਜਾ ਰਹੇ ਨੇ, ਉਹ ਹਿੰਦੁਸਤਾਨ ਸਾਡੇ ਅੰਦਰੂਨੀ ਮਾਮਲਿਆਂ ਦੇ ਵਿੱਚ ਉਸ ਨੂੰ ਵਰਤੇਗਾ ਔਰ ਸਾਡੀ ਜਿਹੜੀ ਜਿਹਨੂੰ ਆਪਾਂ ਮੋਡਰੇਟ ਸਿੱਖ ਤੇ ਹਾਰਡਲਾਈਨਰ ਸਿੱਖ ਕਹਿੰਦੇ ਆ, ਜਿਹਨੂੰ ਜਰਨਲਿਸਟ ਕਹਿੰਦੇ ਨੇ, ਉਹਨਾਂ ਦੇ ਵਿੱਚ ਲੜਾਉਣ ਦੀ ਵੀ ਹੁਣ ਕੋਸ਼ਿਸ਼ ਹੋਏਗੀ, ਉਹਨਾਂ ਦੇ ਵਿੱਚ ਵੀ ਪਾੜਾ ਵਧਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡੇ ਬੜੇ ਹੀ ਪਿਆਰੇ ਮਿੱਤਰ, ਸਾਂਝ ਵਾਲੇ ਭਾਈ ਨਰੈਣ ਸਿੰਘ, ਮੈਂ 40 ਸਾਲ ਤੋਂ ਉਹਨਾਂ ਦੇ ਨਾਲ ਮੇਰੀ ਸਾਂਝ ਹੈ, ਮਿੱਤਰਤਾ ਹੈ। ਮੈਂ ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਪੜ੍ਹਿਆ, ਉਹਨਾਂ ਦੇ ਨਾਲ ਆਪਣੇ ਲੰਮਾ ਸਮਾਂ ਬਿਤਾਇਆ। ਕੱਲ ਉਹਨਾਂ ਨੇ ਇੰਨਾ ਵੱਡਾ ਕਦਮ ਕਿਉਂ ਲਿਆ, ਇਹ ਤਾਂ ਉਹੀ ਦੱਸ ਸਕਦੇ ਨੇ। ਉਹਨਾਂ ਦੇ ਅੰਦਰ ਕੀ ਚੱਲ ਰਿਹਾ ਸੀ, ਇਹ ਵੀ ਉਹੀ ਦੱਸਣਗੇ। ਬਟ ਸਾਨੂੰ ਸਮਝਣ ਦੀ ਲੋੜ ਹੈ ਕਿ 70 ਸਾਲ ਤੋਂ ਵੱਧ ਉਮਰ ਦਾ ਜਿਹੜਾ ਨੌਜਵਾਨ ਹੈ, ਬਜ਼ੁਰਗ ਨੌਜਵਾਨ, ਉਹਨੇ ਇੰਨਾ ਵੱਡਾ ਕਦਮ ਲੈ ਕਿਉਂ ਲਿਆ? ਦੋ ਉਹਨਾਂ ਦੇ ਬੇਟੇ ਨੇ, ਦੋਨੇ ਲਾਇਰ ਨੇ, ਉਹ ਖੁਦ ਡਬਲ ਐਮਏ ਨੇ ਔਰ 1980 ਤੋਂ ਉਹ ਸੰਘਰਸ਼ ਦੇ ਨਾਲ ਨੇ। ਦਰਬਾਰ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਜਦੋਂ ਧਰਮ ਯੁੱਧ ਮੋਰਚਾ ਸੀ, ਉਹਦੇ ਵਿੱਚ ਹਿੱਸਾ ਪਾਇਆ ਸੀ। ਇਹ ਜਿਹੜੇ ਪੋਲੀਟੀਸ਼ੀਅਨਸ ਵੱਖ-ਵੱਖ ਸੁਰਾਂ ਦੇ ਨਾਲ ਵੱਖ-ਵੱਖ ਬੰਸਰੀਆਂ ਵਜਾ ਰਹੇ ਨੇ, ਕੋਈ ਉਹਨਾਂ ਨੂੰ ਆਈਐਸਆਈ ਦਾ ਏਜੰਟ ਕਹਿ ਰਿਹਾ, ਕੋਈ ਉਹਨਾਂ ਦੇ ਭਰਾ ਕਰਕੇ ਕਾਂਗਰਸ ਨਾਲ ਜੋੜ ਰਿਹਾ, ਕੋਈ ਸਾਜ਼ਿਸ਼ ਕਹਿ ਰਿਹਾ, ਇਹ ਸਭ ਮਨਘੜਤ ਝੂਠੀਆਂ ਗੱਲਾਂ ਨੇ। ਪੂਰਨ ਰੂਪ ਦੇ ਵਿੱਚ ਖਰਾ ਇਨਸਾਨ ਹੈ ਉਹ, ਖਰਾ ਇਨਸਾਨ, ਪਿਓਰ ਪੰਥਕ ਜਿਹਨੂੰ ਕਹਿੰਦੇ ਨੇ, ਕੋਈ ਸਾਜ਼ਿਸ਼ ਨਹੀਂ ਹੈ। ਔਰ ਮੈਂ ਤੇ ਇਹ ਕਹਾਂਗਾ ਪੁਲਿਸ ਡਿਪਾਰਟਮੈਂਟ ਦੇ ਮੁਖੀ ਨੂੰ ਕਿ ਜਿਹੜੇ ਜਿਹੜੇ ਲੋਕਾਂ ਨੂੰ ਉਹਨਾਂ ਤੇ ਸ਼ੱਕ ਹੈ ਨਾ, ਉਹਨਾਂ ਦੇ ਸਾਹਮਣੇ ਭਾਈ ਨਰੈਣ ਸਿੰਘ ਨੂੰ ਕਰਦੇ, ਉਹ ਖੁਦ ਹੀ ਦੱਸ ਦੇਗਾ ਕਿ ਉਹਨੇ ਸਟੈਪ ਕਿਉਂ ਲਿਆ।
ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਬਿਆਨ ਦਿੱਤਾ ਔਰ ਉਹਨਾਂ ਨੇ ਦੁਨਿਆਵੀ ਅਦਾਲਤ ਨੂੰ ਕਿਹਾ ਕਿ ਇਹਦੀ ਜਾਂਚ ਹੋਵੇ। ਇਹ ਜਥੇਦਾਰ ਸਾਹਿਬ ਦਾ ਬਿਆਨ ਹੈ, ਠੀਕ ਬਿਆਨ ਨਹੀਂ ਹੈ। ਅਕਾਲ ਤਖਤ ਨੂੰ ਕਿਸੇ ਦੁਨਿਆਵੀ ਤਖਤ ਨੂੰ ਅਪੀਲ ਨਹੀਂ ਕਰਨੀ ਚਾਹੀਦੀ, ਨਾ ਹੀ ਉਹਦੇ ਤੋਂ ਕੋਈ ਆਸ ਰੱਖਣੀ ਚਾਹੀਦੀ ਔਰ ਕਹਿਣਾ ਵੀ ਨਹੀਂ ਚਾਹੀਦਾ। ਜੇਕਰ ਅਕਾਲ ਤਖਤ ਸਾਹਿਬ ਨੂੰ ਲੱਗਦਾ ਕਿ ਕਿਸੇ ਜਾਂਚ ਦੀ ਲੋੜ ਹੈ ਤੇ ਫਿਰ ਅਕਾਲ ਤਖਤ ਸਾਹਿਬ ਆਪ ਜਾਂਚ ਕਰੇ, ਆਪ ਪੁੱਛੇ ਨਰੈਣ ਸਿੰਘ ਨੂੰ ਕਿ ਉਹਨੇ ਇੰਨਾ ਵੱਡਾ ਸਟੈਪ ਕਿਉਂ ਲਿਆ। ਕਿਸੇ ਦੁਨਿਆਵੀ ਅਦਾਲਤ ਨੂੰ ਕਹਿਣਾ ਇਹ ਅਕਾਲ ਤਖਤ ਦੇ ਜਥੇਦਾਰ ਲਈ ਮੈਨੂੰ ਲੱਗਦਾ ਕਿ ਉਹਨਾਂ ਦੀ ਇਹ ਸਹੀ ਉਹਨਾਂ ਦਾ ਕੱਲ ਬਿਆਨ ਨਹੀਂ ਸੀ। ਖੈਰ, ਭਾਈ ਨਰੈਣ ਸਿੰਘ ਨੇ ਕਿਉਂ, ਕਿਵੇਂ, ਕਿੰਨਾ ਹਾਲਾਤਾਂ ਦੇ ਵਿੱਚ ਇਹ ਸਟੈਪ ਲਿਆ, ਇਹ ਤਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹਦੇ ਬਾਰੇ ਤੇ ਸਹੀ ਬਿਆਨਬਾਜ਼ੀ ਉਹੀ ਕਰਨਗੇ ਜਾਂ ਸਮਾਂ ਆਉਣ ਤੇ ਪਤਾ ਲੱਗੇਗਾ। ਬਟ ਅਸੀਂ ਇੰਨਾ ਕਹਾਂਗੇ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਜਿਸ ਤਰੀਕੇ ਦੇ ਨਾਲ ਉਹਨਾਂ ਦੀ ਦਸਤਾਰ ਲਾਹੀ ਗਈ ਹੈ, ਖਾਸ ਤੌਰ ਤੇ ਨਿਸ਼ਾਨਾ ਬਣਾ ਕੇ ਅਕਾਲੀ ਦਲ ਦੇ ਕਿਸੇ ਆਗੂ ਵੱਲੋਂ ਦਸਤਾਰ ਲਾਹੀ ਗਈ ਹੈ, ਉਹ ਬਹੁਤ ਨਿੰਦਨਯੋਗ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਸ ਤਰੀਕੇ ਦੇ ਨਾਲ ਦਸਤਾਰ ਦੀ ਬੇਅਦਬੀ ਹੋਈ। ਸੋ ਮੈਂ ਕੁਝ ਜੋ ਸਾਡੀਆਂ ਭਾਵਨਾਵਾਂ ਨੇ, ਅਸੀਂ ਇਸ ਏਕਤਾ, ਇਸ ਕਨਵੈਨਸ਼ਨ ਰਾਹੀਂ ਜਿਹੜਾ ਸਾਡਾ ਉਪਰਾਲਾ ਸੀ, ਇੱਕ ਤਾਂ ਸੀ ਕਿ ਅਸੀਂ ਕੋਈ ਸਾਂਝੀ ਰਣਨੀਤੀ ਬਣਾਈਏ, ਦੂਜਾ ਸੀ ਕਿ ਅਸੀਂ ਜੇ ਪੋਸੀਬਲ ਹੋ ਸਕਦਾ ਜਿੰਨਾ ਵੀ ਨੇੜੇ ਆ ਸਕੀਏ ਨੇੜੇ ਆਈਏ। ਜਿਸ ਤਰੀਕੇ ਦੇ ਨਾਲ ਸਾਡੇ ਵਿੱਚ ਏਕਾ ਹੋ ਸਕਦਾ ਏਕਾ ਕਰਨਾ ਚਾਹੀਦਾ, ਕਿਉਂਕਿ ਮਸਲੇ ਬਹੁਤ ਨੇ, ਮਸਲੇ ਬਹੁਤ ਨੇ, ਲੜਾਈ ਬਹੁਤ ਲੰਬੀ ਹੈ, ਪਹਿਲਾਂ ਹੀ 40 ਸਾਲ ਹੋ ਗਏ ਨੇ, ਪਤਾ ਨਹੀਂ ਅੱਗੇ ਕਿੰਨੇ ਸਾਲ ਹੋਰ ਚੱਲਣੀ ਹੈ। ਬਟ ਜੇ ਇਸ ਸਫ਼ਰ ਨੂੰ, ਲੜਾਈ ਦੇ ਸਫ਼ਰ ਨੂੰ ਸੁਖਾਲਾ ਕਰਨਾ, ਆਪਣਾ ਰਾਹ ਹੋਰ ਮਜ਼ਬੂਤ ਕਰਨਾ, ਤਾਂ ਫਿਰ ਸਾਨੂੰ ਏਕਤਾ ਕਰ ਲੈਣੀ ਚਾਹੀਦੀ ਹੈ। ਔਰ ਏਕਤਾ ਦੇ ਕਈ ਤਰੀਕੇ ਦੇ ਦੁਨੀਆ ਦੇ ਵਿੱਚ ਵੀ ਮਾਡਲ ਪਏ ਨੇ ਤੇ ਸਿੱਖਾਂ ਦੇ ਇਤਿਹਾਸ ਦੇ ਵਿੱਚ ਵੀ ਮਾਡਲ ਪਏ ਨੇ। ਆਪਣੀ ਆਪਣੀ ਹੋਂਦ ਰੱਖਦੇ ਹੋਏ ਵੀ ਅਸੀਂ ਏਕਤਾ ਕਰ ਸਕਦੇ ਹਾਂ। ਸਾਡੇ ਕੋਲ ਗੁਆਂਢ ਵਿੱਚ ਕਸ਼ਮੀਰੀਆਂ ਨੇ ਹੁਰੀਅਤ ਕਾਨਫਰੰਸ ਦੇ ਤਰਜ਼ ਤੇ 32 ਜਥੇਬੰਦੀਆਂ ਨੇ ਏਕਤਾ ਕੀਤੀ ਸੀ, ਲੀਡਰਸ਼ਿਪ ਸਾਂਝੀ ਸੀ, ਜਥੇਬੰਦੀਆਂ ਅਲੱਗ ਸੀ। ਪੈਲਸਟਾਈਨ ਦੀ PLO ਪਈ ਹੈ। ਬਹੁਤ ਸਾਰੀਆਂ ਐਸੀਆਂ ਸੰਘਰਸ਼ੀਲ ਕੌਮਾਂ ਨੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਏਕਤਾ ਕੀਤੀ ਇੱਕ ਬ੍ਰੌਡਰ ਪਲੇਟਫਾਰਮ ਬਣਾ ਕੇ। ਤਾਂ ਸਾਨੂੰ ਵੀ ਇਸ ਪਾਸੇ ਸੋਚਣਾ ਤੇ ਤੁਰਨਾ ਚਾਹੀਦਾ। ਹਾਂ, ਇਹ ਇੱਕ ਇਹਦੀ ਬੁਨਿਆਦੀ ਜਿਹੜੀ ਜ਼ਰੂਰਤ ਹੈ ਉਹ ਇਹ ਹੈ ਕਿ ਇਹ ਏਕਤਾ ਕਿਸੇ ਸਿਧਾਂਤ ਤੇ ਟਿਕਣੀ ਚਾਹੀਦੀ ਹੈ, ਕਿਸੇ ਨਿਸ਼ਾਨੇ ਤੇ ਟਿਕਣੀ ਚਾਹੀਦੀ ਹੈ, ਜਿਹੜੀ ਆਈਡੀਓਲੋਜੀਕਲ ਸਿਮਿਲੈਰਿਟੀਜ਼ ਹੋਣੀਆਂ ਚਾਹੀਦੀਆਂ ਨੇ। ਜੇ ਆਈਡੀਓਲੋਜੀਕਲੀ ਅਸੀਂ ਇੱਕ ਦੂਜੇ ਦਾ, ਸਾਡੇ ਦਾ ਮੂੰਹ ਦੂਜੇ ਪਾਸੇ ਹੈ ਤੇ ਦੂਜੇ ਦਾ ਦੂਜੇ ਪਾਸੇ ਹੈ, ਫਿਰ ਏਕਤਾ ਮੀਨਿੰਗਲੈਸ ਹੁੰਦੀ ਹੈ। ਕਿਸੇ ਸਿਧਾਂਤ ਤੇ ਟਿਕੀ ਹੋਈ ਏਕਤਾ ਜਿਹੜੀ ਹੈ ਉਹ ਰਿਜ਼ਲਟਸ ਦੇ ਦਿੰਦੀ ਹੈ। ਸੋ ਮੈਂ ਚੰਦ ਸ਼ਬਦ ਜੋ ਲਿਖੇ ਨੇ ਮਤੇ ਦੇ ਰੂਪ ਦੇ ਵਿੱਚ ਤੁਹਾਡੇ ਅੱਗੇ ਪੇਸ਼ ਕਰਦਾ, ਤੇ ਤੁਸੀਂ ਸਾਰਿਆਂ ਨੇ ਇੱਕਦਮ ਪ੍ਰਵਾਨਗੀ ਨਹੀਂ ਦੇਣੀ, ਲੀਡਰਸ਼ਿਪ ਨੇ ਬੋਲਣਾ। ਅਗਰ ਲੀਡਰਸ਼ਿਪ ਕੋਈ ਉਹਦੇ 'ਚ ਸੁਝਾਅ ਵੀ ਰੱਖੇਗੀ ਤੇ ਅਸੀਂ ਉਹਨੂੰ ਸੁਝਾਅ ਉਹਦਾ ਇਨਕਲੂਡ ਕਰਕੇ ਬਾਅਦ ਵਿੱਚ ਸੰਗਤ ਕੋਲੋਂ ਫਾਈਨਲ ਪ੍ਰਵਾਨਗੀ ਲਵਾਂਗੇ। ਮੈਂ ਸਿਰਫ ਪੇਸ਼ ਕਰਕੇ ਤੁਹਾਡੇ ਕੋਲ ਇਜਾਜ਼ਤ ਲਵਾਂਗਾ। ਅੱਜ ਦੀ ਸੱਦੀ ਗਈ ਇਸ ਕਨਵੈਨਸ਼ਨ ਵਿੱਚ ਮਤੇ ਪੇਸ਼ ਕਰਦਾ ਹਾਂ। ਸਿੱਖ ਕਈ ਫਰੰਟਾਂ ਉੱਤੇ ਭਾਰਤੀ ਸ਼ਾਸਕਾਂ ਦੇ ਹਮਲਿਆਂ ਦਾ ਸਾਹਮਣਾ ਕਰ ਰਹੇ ਹਨ। ਪੰਥ ਦੀ ਜੁਝਾਰੂ ਸੋਚ ਅਤੇ ਸੁਹਿਰਦ ਆਵਾਜ਼ਾਂ ਨੂੰ ਸ਼ਾਂਤ ਕਰਨ ਲਈ ਹੁਕਮਰਾਨਾਂ ਨੇ ਨਾ ਸਿਰਫ ਆਪਣੀਆਂ ਹੱਦਾਂ ਅੰਦਰ ਸਗੋਂ ਇਸ ਤੋਂ ਬਾਹਰ ਜਾ ਕੇ ਗੈਰ ਨਿਆਇਕ ਤਰੀਕਿਆਂ ਨਾਲ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਦੀ ਨੀਤੀ ਅਪਣਾ ਰੱਖੀ ਹੈ। ਬੇਅਦਬੀ ਦੀਆਂ ਘਟਨਾਵਾਂ ਦਾ ਕੋਈ ਅੰਤ ਨਹੀਂ ਦਿਸ ਰਿਹਾ। ਕਿਸਾਨ ਹੱਕ ਲੈਣ ਲਈ ਸੜਕਾਂ ਤੇ ਖੱਜਲ ਖੁਆਰ ਹੋਣ ਲਈ ਮਜਬੂਰ ਹਨ। ਜ਼ਮੀਰ ਦੇ ਕੈਦੀ, ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ, ਤੇ ਹੋਰ ਬਹੁਤ ਸਾਰੇ ਜ਼ਮੀਰ ਦੇ ਕੈਦੀ ਸਜ਼ਾ ਦੀ ਮਿਆਦ ਤੋਂ ਵੱਧ ਜੇਲ੍ਹਾਂ ਵਿੱਚ ਜਬਰੀ ਡੱਕ ਕੇ ਰੱਖੇ ਹੋਏ ਹਨ। ਪ੍ਰਵਾਸੀਆਂ ਦੀ ਧੜਾਧੜ ਆਮਦ ਜਨਸੰਖਿਆ ਨੂੰ ਵਿਗਾੜਨ ਦੀ ਸਾਜ਼ਿਸ਼ ਦਾ ਸਿੱਟਾ ਹੈ ਅਤੇ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਵਿੱਚ ਸਟੇਟ ਦੀ ਦਖਲਅੰਦਾਜ਼ੀ ਕਈ ਗੁਣਾ ਵੱਧ ਗਈ ਹੈ। ਇਤਿਹਾਸ ਦੇ ਮੌਜੂਦਾ ਦੌਰ ਵਿੱਚ ਧਰਮਯੁੱਧ ਮੋਰਚੇ ਤੋਂ ਲੈ ਕੇ ਅੱਜ ਤੱਕ ਸਿੱਖ ਆਪਣੇ ਸ਼ਬਦ ਗੁਰੂ ਦੇ ਸਿਧਾਂਤ, ਨਿਆਰੀ ਹੋਂਦ ਹਸਤੀ ਅਤੇ ਪੰਜਾਬ ਦੇ ਹੱਕਾਂ ਲਈ ਲੜਦੇ ਆ ਰਹੇ ਹਨ। ਹੱਕ ਮਿਲਣੇ ਤਾਂ ਕੀ ਸੀ, ਜੋ ਥੋੜੇ ਬਹੁਤੇ ਸਨ ਉਹ ਵੀ ਖੋਹ ਲਏ ਗਏ। ਭਾਰਤ ਦੇ ਰਾਜਸੀ ਸਿਸਟਮ ਦਾ ਮੁਕੰਮਲ ਹਿੰਦੂਕਰਨ ਅਤੇ ਕੇਂਦਰੀਕਰਨ ਹੋ ਚੁੱਕਾ ਹੈ। ਇੱਕ ਸੱਚੇ ਸੰਤ ਸਿਪਾਹੀ ਵਜੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅਤੇ ਬਹੁਤ ਸਾਰੇ ਸਿੱਖ ਆਜ਼ਾਦੀ ਪਸੰਦ ਨਾਇਕਾਂ ਨੇ ਆਪਣੇ ਧਾਰਮਿਕ ਫਰਜ਼ਾਂ ਦੀ ਪੂਰਤੀ ਦੌਰਾਨ ਸ਼ਹਾਦਤ ਨੂੰ ਗਲ ਲਾਇਆ। ਜੂਨ 1984 ਚ ਦਰਬਾਰ ਸਾਹਿਬ ਤੇ ਹੋਏ ਭਾਰਤੀ ਹਮਲੇ ਦੌਰਾਨ ਸੰਤ ਭਿੰਡਰਾਂਵਾਲਿਆਂ ਤੇ ਸਾਥੀਆਂ ਦੀ ਸ਼ਹਾਦਤ ਤੋਂ ਲੈ ਕੇ ਪਾਕਿਸਤਾਨ ਵਿੱਚ ਪਰਮਜੀਤ ਸਿੰਘ ਪੰਜਵੜ ਅਤੇ ਕੈਨੇਡਾ ਦੀ ਧਰਤੀ ਤੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਤੱਕ ਬੇਅੰਤ ਸ਼ਹਾਦਤਾਂ ਸਿੱਖ ਪੰਥ ਦੀ ਝੋਲੀ ਵਿੱਚ ਪੈ ਚੁੱਕੀਆਂ ਹਨ। ਅੱਜ ਦੀ ਇਕੱਤਰਤਾ ਨੇ ਸਿੱਖ ਕੌਮ ਨੂੰ ਸਿੱਖ ਗੁਰੂ ਸਾਹਿਬਾਨ ਦੇ ਫਲਸਫੇ ਅਤੇ ਸਿਧਾਂਤਾਂ ਦੀ ਰੋਸ਼ਨੀ ਵਿੱਚ ਆਪਣੀ ਭਵਿੱਖ ਦੀਆਂ ਤਰਜੀਹਾਂ ਨਿਰਧਾਰਤ ਕਰਨ ਦੀ ਲੋੜ ਤੇ ਜ਼ੋਰ ਦਿੱਤਾ ਹੈ। ਪੰਥਕ ਏਕਤਾ ਅਤੇ ਮਕਸਦ ਪ੍ਰਤੀ ਸਪਸ਼ਟਤਾ ਅਤੇ ਦ੍ਰਿੜਤਾ ਦੀ ਲੋੜ ਸਾਰੇ ਮਹਿਸੂਸ ਕਰਦੇ ਹਨ, ਕਿਉਂਕਿ ਕੌਮ ਨੂੰ ਦਰਪੇਸ਼ ਚੁਣੌਤੀਆਂ ਦਾ ਹੱਲ ਇਸੇ ਵਿੱਚ ਪਿਆ ਹੈ। ਇਹ ਵੀ ਸੱਚਾਈ ਹੈ ਕਿ ਸਿਧਾਂਤਾਂ ਤੇ ਉਦੇਸ਼ਾਂ ਤੋਂ ਰਹਿਤ ਏਕਤਾ ਅਰਥਹੀਨ ਅਤੇ ਬੇਵਜ੍ਹਾ ਹੁੰਦੀ ਹੈ। ਗੁਰੂ ਗ੍ਰੰਥ ਅਤੇ ਗੁਰੂ ਪੰਥ ਨੂੰ ਸਮਰਪਿਤ ਜਥੇਬੰਦੀਆਂ ਅਤੇ ਪਾਰਟੀਆਂ, ਜਿਨ੍ਹਾਂ ਦਾ ਟੀਚਾ ਅਤੇ ਮਿਸ਼ਨ ਇੱਕ ਹੈ, ਉਹਨਾਂ ਨੂੰ ਮਿਸਾਲ ਕਾਇਮ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ। ਅਸੀਂ ਸਾਰੇ ਸੰਘਰਸ਼ੀਲ ਜਥੇਬੰਦੀਆਂ ਅਤੇ ਪਾਰਟੀਆਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਲਈ ਹੁਰੀਅਤ ਕਾਨਫਰੰਸ ਦੀ ਤਰਜ਼ ਤੇ ਪੰਥਕ ਏਕੇ ਦਾ ਮਾਡਲ ਦਾ ਪ੍ਰਸਤਾਵ ਰੱਖਦੇ ਹਾਂ। ਪੰਜਾਬ ਦਾ ਦਿੱਲੀ ਨਾਲ ਟਕਰਾਅ ਦੀ ਬੁਨਿਆਦ ਵਿੱਚ ਪਏ ਵਿਵਾਦਪੂਰਨ ਮੁੱਦਿਆਂ ਨੂੰ ਸੁਲਝਾਉਣ, ਚੁਣੌਤੀਆਂ ਦਾ ਸਾਹਮਣਾ ਕਰਨ ਅਤੇ ਸਟੇਟ ਦੇ ਜ਼ਬਰ ਦਾ ਟਾਕਰਾ ਕਰਨ ਲਈ ਦ੍ਰਿੜ ਅਤੇ ਦੂਰ ਦ੍ਰਿਸ਼ਟੀ ਵਾਲੀ ਲੀਡਰਸ਼ਿਪ ਦੀ ਅਗਵਾਈ ਵਿੱਚ ਇੱਕ ਮਜ਼ਬੂਤ ਸਾਂਝਾ ਪਲੇਟਫਾਰਮ ਬਣਾਉਣ ਦੀ ਲੋੜ ਹੈ। ਅੱਜ ਦਾ ਇਕੱਠ ਸਾਰੀਆਂ ਪੰਥਕ ਧਿਰਾਂ ਨੂੰ ਬੇਨਤੀ ਦੇ ਰੂਪ ਵਿੱਚ ਸੁਝਾਅ ਵੀ ਦਿੰਦਾ ਹੈ ਕਿ ਬੀਤੇ ਦੇ ਫੈਸਲਿਆਂ ਅਤੇ ਮੁੱਦਿਆਂ, ਜਿਸ ਨਾਲ ਵਖਰੇਵਿਆਂ ਤੇ ਆਪਸੀ ਝਗੜੇ ਪੈਦਾ ਹੋਏ ਸਨ ਤੇ ਅੱਜ ਵੀ ਚੱਲੇ ਆ ਰਹੇ ਹਨ, ਨੂੰ ਪਬਲਿਕ ਅਤੇ ਮੀਡੀਆ ਵਿੱਚ ਨਾ ਉਛਾਲਿਆ ਜਾਵੇ। ਪਿਛੋਕੜ ਦੀ ਹਰ ਗੱਲ ਜਿਸ ਨਾਲ ਸੰਘਰਸ਼ ਦਾ ਵਰਤਮਾਨ ਅਤੇ ਭਵਿੱਖ ਧੁੰਦਲਾ ਹੁੰਦਾ ਹੋਵੇ, ਉਸ ਨੂੰ ਨਜ਼ਰਅੰਦਾਜ਼ ਕਰਨਾ ਹੀ ਸਮੇਂ ਦੀ ਲੋੜ ਹੈ। ਅੱਜ ਦਾ ਇਕੱਠ ਦਾ ਮੰਨਣਾ ਹੈ ਕਿ ਅਨੰਦਪੁਰ ਮਤੇ ਤੋਂ ਲੈ ਕੇ khalistan ਵਿਚਾਰਧਾਰਾ ਤੱਕ, ਜੁਝਾਰੂ ਤਰੀਕਿਆਂ ਤੋਂ ਲੈ ਕੇ ਬਾਈਕਾਟ ਕਰਨ ਤੱਕ punjab ਅੰਦਰ ਬਹੁਤ ਸਾਰੇ ਵਿਚਾਰਧਾਰਕ ਰੰਗ ਮੌਜੂਦ ਹਨ, ਜੋ ਆਪਣੇ ਆਪਣੇ ਤਰੀਕਿਆਂ ਨਾਲ ਕੌਮੀ ਨਿਸ਼ਾਨੇ ਦੀ ਪੂਰਤੀ ਵਿੱਚ ਡਟੇ ਹੋਏ ਹਨ। ਇਹਨਾਂ ਵਖਰੇਵਿਆਂ ਵਿੱਚ ਵੀ ਸਾਡੀ ਨੇੜਤਾ ਪਈ ਹੈ। ਇਹ ਇਕੱਠ ਭਾਰਤ ਸਰਕਾਰ ਦੇ khalistan ਸੰਘਰਸ਼ ਵਿੱਚ ਜੁੜੇ ਸਿੱਖਾਂ ਨੂੰ ਅੱਤਵਾਦੀ ਦਰਸਾਉਣ ਦੀ ਸਖਤ ਨਿਖੇਧੀ ਕਰਦਾ ਹੈ। ਇਹ ਇਕੱਠ ਜ਼ੋਰਦਾਰ ਢੰਗ ਨਾਲ ਐਲਾਨ ਕਰਦਾ ਹੈ ਕਿ ਖਾਲਿਸਤਾਨੀ ਸਿੱਖ ਅੱਤਵਾਦੀ ਨਹੀਂ ਹਨ। punjab ਵਿੱਚ ਕੋਈ ਅੱਤਵਾਦ ਨਹੀਂ ਹੈ। ਇੱਥੋਂ ਦੇ ਲੋਕ ਹੱਕਾਂ ਅਤੇ ਨਿਆਂ ਲਈ ਲੜ ਰਹੇ ਹਨ ਅਤੇ ਇਹ ਅੰਦੋਲਨ punjab ਦੇ ਲੋਕਾਂ ਦਾ, punjab ਦੀ ਪ੍ਰਭੂਸੱਤਾ ਦਾ ਅਤੇ ਆਜ਼ਾਦੀ ਲਈ ਪੰਜਾਬੀਆਂ ਵੱਲੋਂ ਲੜਿਆ ਜਾ ਰਿਹਾ ਹੈ। ਭਾਰਤ ਦਾ ਬਿਰਤਾਂਤ ਕਿ khalistan ਸੰਘਰਸ਼ ਨੂੰ ਵਿਦੇਸ਼ ਬੈਠੇ ਲੋਕ ਸਪਾਂਸਰ ਕਰ ਰਹੇ ਹਨ, ਗੁੰਮਰਾਹਕੁਨ ਪ੍ਰਚਾਰ ਹੈ, ਜੋ ਕਿ punjab ਦੇ ਸਿੱਖਾਂ ਅਤੇ ਵਿਦੇਸ਼ ਵਸਦੇ ਸਿੱਖਾਂ ਵਿਚਕਾਰ ਪਾੜਾ ਪੈਦਾ ਕਰਨ ਅਤੇ ਖਾਲਿਸਤਾਨੀਆਂ ਨੂੰ ਹਿੰਦੂਆਂ ਲਈ ਖਤਰੇ ਵਜੋਂ ਪੇਸ਼ ਕਰਕੇ ਸਿੱਖਾਂ ਅਤੇ ਹਿੰਦੂਆਂ ਨੂੰ ਇੱਕ ਦੂਜੇ ਦੇ ਵਿਰੁੱਧ ਪਾੜਨ ਅਤੇ ਲੜਾਉਣ ਦੀ ਨੀਤੀ ਤਹਿਤ ਕੀਤਾ ਜਾ ਰਿਹਾ ਹੈ। ਅਸੀਂ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ ਕਿ punjab ਦੇ ਸਿੱਖ ਅਤੇ ਵਿਦੇਸ਼ਾਂ ਵਿੱਚ ਵਸਦੇ ਸਿੱਖ ਇੱਕ ਹਨ, ਵਿਚਾਰਧਾਰਕ ਅਤੇ ਰਾਜਸੀ ਵਖਰੇਵਿਆਂ ਦੇ ਬਾਵਜੂਦ ਪੰਥ ਦੇ ਪਰਿਵਾਰ ਦਾ ਹਿੱਸਾ ਹਨ। ਉਹ ਆਪਣੇ ਕੌਮੀ ਮਕਸਦ ਵਿੱਚ ਇਕਮੁੱਠ ਹਨ ਅਤੇ ਇੱਕ ਦੂਜੇ ਦੇ ਦਰਦ ਨੂੰ ਮਹਿਸੂਸ ਵੀ ਕਰਦੇ ਹਨ ਅਤੇ ਸਟੇਟ ਦੇ ਜ਼ੁਲਮ ਦੇ ਸਾਹਮਣੇ ਇੱਕ ਦੂਜੇ ਦੇ ਨਾਲ ਵੀ ਖੜੇ ਹਨ। ਕੈਨੇਡਾ, ਅਮਰੀਕਾ, ਯੂਕੇ, ਆਸਟ੍ਰੇਲੀਆ, ਯੂਰਪ ਅਤੇ ਹੋਰ ਦੇਸ਼ਾਂ ਵਿੱਚ ਸਿੱਖ ਡਾਇਸਪੋਰਾ ਦੁਆਰਾ punjab ਦੀ ਆਜ਼ਾਦੀ ਲਈ ਮੁਹਿੰਮ punjab ਵਿੱਚ ਜੋ ਕੁਝ 1980 ਦੇ ਦਹਾਕਿਆਂ ਤੋਂ ਵਾਪਰ ਰਿਹਾ ਹੈ, ਉਸ ਦਾ ਨਤੀਜਾ ਹੈ।
ਇਹ ਇਕੱਠ ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰਾਂ ਲਈ ਹਾਈ ਕਮਿਸ਼ਨਰ ਨੂੰ ਪਿਛਲੇ ਦਹਾਕਿਆਂ ਤੋਂ ਭਾਰਤ ਦੇ ਅਤਿਆਚਾਰਾਂ ਤੇ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਅੰਤਰਰਾਸ਼ਟਰੀ ਜਾਂਚ ਦੀ ਵੀ ਅਪੀਲ ਕਰਦਾ ਹੈ। ਅਸੀਂ ਭਾਰਤ ਦੀ ਖੁਫੀਆ ਏਜੰਸੀ ਅਤੇ ਸੁਰੱਖਿਆ ਬਲਾਂ ਦੁਆਰਾ ਵਿਦੇਸ਼ਾਂ ਵਿੱਚ ਕੀਤੇ ਗਏ ਗੈਰ ਨਿਆਇਕ ਕਤਲਾਂ ਦੀ ਵੀ ਜਾਂਚ ਚਾਹੁੰਦੇ ਹਾਂ। ਕੈਨੇਡਾ ਸਰਕਾਰ ਦਾ ਭਾਰਤ ਸਰਕਾਰ ਉੱਤੇ ਅਪਰਾਧਿਕ ਗਤੀਵਿਧੀਆਂ ਲਈ ਬਦਨਾਮ ਗੈਂਗਸਟਰਾਂ ਦੀ ਵਰਤੋਂ ਕਰਨ ਅਤੇ ਖਾਲਿਸਤਾਨੀ ਸਿੱਖਾਂ ਨੂੰ ਟਾਰਗੇਟ ਕਰਨ ਦੇ ਲਾਏ ਦੋਸ਼ ਗੰਭੀਰ ਚਿੰਤਾ ਹਨ, ਜਿਸ ਦੀ ਅੰਤਰਰਾਸ਼ਟਰੀ ਜਾਂਚ ਹੋਣੀ ਚਾਹੀਦੀ ਹੈ। ਅੰਤਰਰਾਸ਼ਟਰੀ ਭਾਈਚਾਰਾ ਅਤੇ ਸੰਯੁਕਤ ਰਾਸ਼ਟਰ ਦੇ ਮੈਂਬਰ ਦਾ ਇਹ ਫਰਜ਼ ਬਣਦਾ ਹੈ ਕਿ ਉਹ ਜਿੱਥੇ ਸਵੈ ਨਿਰਣੇ ਦੇ ਅਧਿਕਾਰ ਸਮੇਤ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਹੋ ਰਹੀ ਹੋਵੇ, ਉੱਥੇ ਦਖਲਅੰਦਾਜ਼ੀ ਕਰਨ। ਅੱਜ ਦਾ ਇਕੱਠ ਭਾਰਤ ਨੂੰ ਕਾਗਜ਼ਾਂ ਵਿੱਚ ਲੋਕਤੰਤਰੀ ਪਰ ਅਮਲਾਂ ਵਿੱਚ ਤਾਨਾਸ਼ਾਹੀ ਮੁਲਕ ਕਰਾਰ ਦਿੰਦਾ ਹੈ। ਆਪਣੀ ਵੱਖਰੀ ਪਹਿਚਾਨ, ਇਤਿਹਾਸ, ਸੱਭਿਆਚਾਰ ਰੱਖਣ ਵਾਲੇ ਸਿੱਖਾਂ ਨੂੰ UNO ਤਹਿਤ ਸਵੈ ਨਿਰਣੇ ਦਾ ਕਾਨੂੰਨੀ ਹੱਕ ਹਾਸਲ ਹੈ। ਸੰਯੁਕਤ ਰਾਸ਼ਟਰ ਦੀ ਅਗਵਾਈ ਹੇਠ ਰੈਫਰੈਂਡਮ ਸ਼ਾਂਤੀਪੂਰਨ ਢੰਗ ਨਾਲ ਸਵੈ ਨਿਰਣੇ ਦੇ ਅਧਿਕਾਰ ਨੂੰ ਲਾਗੂ ਕਰਨ ਦੀ ਢੁਕਵੀਂ ਵਿਧੀ ਹੈ। ਪੰਜਾਬ ਦੇ ਲੋਕਾਂ ਨੂੰ ਸਵੈ ਨਿਰਣੇ ਦਾ ਹੱਕ ਮਿਲਣਾ ਚਾਹੀਦਾ ਹੈ, ਉਹ ਇਸ ਦੇ ਹੱਕਦਾਰ ਹਨ। ਇਹ ਜੋ ਮਤੇ ਮੈਂ ਪੜ੍ਹੇ ਨੇ, ਇਹ ਮੈਂ ਲੀਡਰਸ਼ਿਪ ਲਈ ਸੰਗਤਾਂ ਦੇ ਸਾਹਮਣੇ ਪੇਸ਼ ਕੀਤੇ ਨੇ। ਮੇਰੇ ਤੋਂ ਬਾਅਦ ਜਿਹੜੀ ਲੀਡਰਸ਼ਿਪ ਬੋਲੇਗੀ, ਜਿਨ੍ਹਾਂ ਨੇ ਅਗਰ ਉਹਨਾਂ ਨੇ ਕੋਈ ਇਹਦੇ ਤੇ ਸੁਝਾਅ ਦੇਣੇ ਹੋਣ, ਅਸੀਂ ਉਹਦੇ ਚ ਐਡ ਮਾਈਨਸ ਜੋ ਵੀ ਉਹ ਸੁਝਾਅ ਦੇਣਗੇ, ਉਹਦੇ ਬਾਰੇ ਵਿਚਾਰ ਕਰ ਲਾਂਗੇ। ਇੰਨਾ ਹੀ ਕਹਿੰਦੇ ਹੋਏ ਫਤਿਹ ਗੁਜ਼ਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।